ਵੱਡਿਆਂ ਨੂੰ ਵਹਿਮ ਸੀ ਇਹ ਕਹਿਆ ਸੀ ਭਾਈ ਜਿਨ੍ਹਾਂ ਨੂੰ ਵਹਿਮ ਹੈ ਨਹੀਂ VOTING ਵਾਲੇ ਦੇ ਨਿਕਲ ਜਾਣਗੇ ਜਿਨ੍ਹਾਂ ਨੇ ਉਦੋਂ ਵੀ ਨਿਕਲੇ ਕਿਹਾ ਸੀ ਭਾਈ 4 ਤਰੀਕ ਨੂੰ ਕੱਢ ਦਾਂਗੇ ਤੇ ਸੰਗਰੂਰ ਦੇ ਲੋਕਾਂ ਨੇ ਸਾਰਿਆਂ ਦੇ ਵਹਿਮ ਕੱਢ ਤੇ ਜਿਹੜਾ ਸੰਗਰੂਰ ਦਾ ਮੁੰਡਾ ਸੀ ਇੱਥੋਂ ਦਾ ਜੰਮਿਆਪੜਾ ਇੱਥੇ ਵੱਡਿਆ ਵੱਡਾ ਹੋਇਆ ਤੇ ਜਿਹਨੂੰ ਇੱਥੋਂ ਦੇ ਲੋਕਾਂ ਨੇ ਪਰਖਿਆ ਹੋਇਆ ਸੀ ਤੇ ਲੋਕਾਂ ਨੇ ਦੁਬਾਰਾ ਫਿਰ ਕਹਿ ਲਓ ਵੀ ਆਪਣੇ ਇਲਾਕੇ ਦਾ ਜਿਹੜਾ ਮੁੰਡਾ ਜਿਤਾਇਆ ਦੇ ਮੈਂ ਸਾਰੇ ਸੰਗਰੂਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਤੇ ਸਾਰੇ ਸਾਥੀ ਸਾਰੀ ਟੀਮ ਦਾ ਜਿਨ੍ਹਾਂ ਨੇ 46 40 47 48 ਡਿਗਰੀ ਦੇ ਵਿੱਚ ਵੀ ਮਿਹਨਤ ਕੀਤੀ ਪਿੰਡ ਡੋਰ ਟੂ ਡੋਰ ਕੀਤੇ ਮੇਰੇ ਨਾਲ ਪ੍ਰਚਾਰ ਕੀਤਾ ਇਹਨਾਂ ਦੀ ਮਿਹਨਤ ਨੂੰ ਜਿਹੜਾ ਫਲ ਆਉ ਲੱਗਿਆ ਬਾਈ ਜਿੰਦਾਬਾਦ ਬਾਈ ਬਹੁਤ ਸਾਰੇ ਆਮ ਆਦਮੀ ਪਾਰਟੀ ਜਿੱਤੂਗੀ ਸਾਰੇ ਜਿੱਥੇ VOTERਾਂ ਦਾ ਧੰਨਵਾਦ ਕਰਦਾ ਹੁੰਦੈ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੇ ਵੱਲੋਂ ਪਹਿਲਾਂ ਵੀ ਚਾਹੇ ਮੈਂ ਐਮਐਲਏ ਰਿਆਂ ਮੰਤਰੀ ਰਿਆਂ ਮਿਹਨਤ ਕੀਤੀ ਐ ਤੇ ਹਮੇਸ਼ਾ ਕੋਸ਼ਿਸ਼ ਕੀਤੀ ਐ ਕਿ ਲੋਕਾਂ ਦੀਆਂ ਉਮੀਦਾਂ ਦੇ ਖਰਾ ਉਤਰ ਸਕਾਂ ਤੇ ਅੱਜ ਵੀ ਮੈਂ ਸਾਰਿਆਂ ਨਾਲ ਵਾਅਦਾ ਕਰਦਾ ਕਿ ਮੈਂ ਲੋਕਾਂ ਦੀਆਂ ਉਮੀਦਾਂ ਤੇ ਜਿਹੜੀਆਂ ਉਮੀਦਾਂ ਰੱਖ ਕੇ ਮੈਨੂੰ ਵੋਟਾਂ ਪਾਈਆਂ ਮੈਂ ਉਹਨਾਂ ਦੇ ਖਰਾ ਉਤਰਨ ਦੀ ਕੋਸ਼ਿਸ਼ ਜਦੋਂ ਤੋਂ ਸਵੇਰ ਦੇ ਉੱਛਾਣ ਨੇ ਲਗਾਤਾਰ ਲੀਡ ਚੱਲ ਰਹੀ ਐ ਦੇਖੋ ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਵੀ ਭਾਈ ਇੱਕ ਪਾਸੜ ਜਿੱਤਦਾ ਜਿਹੜੀ ਸੰਗਰੂਰ ਤੋਂ ਆਮ ਆਦਮੀ ਪਾਰਟੀ ਜਿਹੜੀ ਐ ਦਰਜ ਕਰੂਗੀ ਵੱਡਿਆਂ ਨੂੰ ਵਹਿਮ ਸੀ ਇਹ ਕਹਿਆ ਸੀ ਭਾਈ ਜਿਨ੍ਹਾਂ ਨੂੰ ਵਹਿਮ ਹੈ ਨਹੀਂ VOTING ਵਾਲ ਦੇ ਨਿਕਲ ਜਾਣਗੇ ਜਿਨ੍ਹਾਂ ਨੇ ਉਦੋਂ ਦੇ ਵੀ ਨਿਕਲੇ ਕਿਹਾ ਸੀ ਭਾਈ 4 ਤਰੀਕ ਨੂੰ ਕੱਢ ਤਾਂਗੇ ਤੇ ਸੰਗਰੂਰ ਦੇ ਲੋਕਾਂ ਨੇ ਸਾਰਿਆਂ ਦੇ ਵਹਿਮ ਕੱਢਦੇ ਤੇ ਜਿਹੜਾ ਸੰਗਰੂਰ ਦਾ ਮੁੰਡਾ ਸੀ ਇੱਥੋਂ ਦਾ ਜੰਮਿਆ ਪੜਾ ਇੱਥੇ ਵੱਡਿਆ ਵੱਡਾ ਹੋਇਆ ਤੇ ਜਿਹਨੂੰ ਇੱਥੋਂ ਦੇ ਲੋਕਾਂ ਨੇ ਪਰਖਿਆ ਹੋਇਆ ਸੀ ਤੇ ਲੋਕਾਂ ਨੇ ਦੁਬਾਰਾ ਫਿਰ ਕਹਿ ਲੋ ਵੀ ਆਪਣੇ ਇਲਾਕੇ ਦਾ ਜਿਹੜਾ ਮੁੰਡਾ ਜਿਤਾਇਆ ਤੇ ਮੈਂ ਸਾਰੇ ਸੰਗਰੂਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਸਾਡੀ ਸਾਰੀ ਟੀਮ ਦਾ ਜਿਨ੍ਹਾਂ ਨੇ 46 40 47 48 ਡਿਗਰੀ ਦੇ ਵਿੱਚ ਵੀ ਮਿਹਨਤ ਕੀਤੀ ਪਿੰਡ ਡੋਰ ਟੂ ਡੋਰ ਕੀਤੇ ਮੇਰੇ ਨਾਲ ਪ੍ਰਚਾਰ ਕੀਤਾ ਇਹਨਾਂ ਦੀ ਮਿਹਨਤ ਨੂੰ ਜਿਹੜਾ ਫਾਲੋ ਲੱਗਿਆ ਬਾਈ ਜਿੰਦਾਰਾ ਬਾਈ ਆਮ ਆਨੰਦ ਪਾਰਟੀ ਜਿੱਤੂ ਕੀ ਥੋੜੀ